ਜਿੰਦਰ, ਜਿੱਥੇ ਮੈਂ ਬੈਠੀ ਆ ਨਾ, ਤੇ ਮੈਨੂੰ ਬੈਠੀ ਰਹਿਣ ਦੇ, ਮੈਨੂੰ ਨਾ ਧੱਕੇ ਦਵਾ।
ਉਹ ਮੰਮੀ, ਮੈਂ ਧੱਕੇ ਦਵਾਉਣ ਦੀ ਗੱਲ ਨਹੀਂ ਕਰਨ ਡਈ। ਇਹ ਵੀ ਘਰ ਤੇਰਾ ਹੀ ਆ, ਪਰ ਇਹ ਆ ਵੀ ਹੁਣ ਇੱਕ ਵਾਰੀ ਤੇ ਜਾ ਹਾਂ। ਹੁਣ ਇੱਥੇ ਮੈਂ ਵੀ ਆਪਣੇ ਸਹੁਰਿਆਂ ਨੂੰ ਜਵਾਬ ਦੇਣਾ, ਅਗਲਿਆਂ ਨੇ ਆਖਣਾ ਵਾ ਪਤਾ ਨਹੀਂ ਕਿਉਂ ਆਈ ਆ। ਚਲੋ ਕੋਈ ਗੱਲ ਨਹੀਂ, ਜੇ ਬਾਅਦ ਚ ਕੋਈ ਗੱਲਬਾਤ ਕਰੂਗਾ ਨਾ ਤੇ ਫਿਰ ਮੈਂ ਇਹਨਾਂ ਨੂੰ ਦੱਸ ਵੀ ਦਊਂਗੀ, ਇਹ ਬਥੇਰੇ ਚੰਗੇ ਆ।
ਮਾਤਾ, ਇੱਥੇ ਹੀ ਰੁਕ ਜਾ।
ਕਿਉਂ, ਕਿਹੜੀ ਗੱਲ ਦੇ ਵਿੱਚ?
ਕੋਈ ਲੋੜ ਨਹੀਂ ਅੰਦਰ ਵੜਨ ਦੀ।
ਨਹੀਂ, ਕਿਹੜੀ ਗੱਲ ਦੇ ਵਿੱਚ?
ਤੁਹਾਨੂੰ ਪਤਾ ਹੀ ਹੋਣਾ ਵਾ।
ਨਹੀਂ, ਘਰ ਮੇਰਾ, ਬਾਹਰ ਮੇਰਾ, ਤੇ ਤੂੰ ਕੌਣ ਹੋਵੇ ਮੈਨੂੰ ਕੱਢਣ ਵਾਲੀ ਬਾਹਰ?
ਉਹ ਘਰ ਪਹਿਲਾਂ ਤੁਹਾਡਾ ਹੀ, ਠੀਕ ਆ ਨਾ? ਹੁਣ ਇਹ ਘਰ ਮੇਰਾ ਵਾ।
ਨਹੀਂ, ਇੱਥੇ ਜੇ ਦੋਵੇਂ ਜਾਣੀਆਂ ਆ ਗਈਆਂ ਛਿੰਝ ਪਾਉਣ, ਤੇ ਆਪਣੇ ਪਿੰਡ ਜਾਂਦੀਆਂ ਹਾਂ।
ਵੇ ਪਿੰਡ ਗਈਆਂ ਸੀ, ਤੂੰ ਜਿਹੜੀ ਅੱਗ ਲਾਈ ਸੀ ਨਾ, ਆਪਣੀ ਭੈਣ ਨੂੰ ਜੋ ਕੁਝ ਸਿਖਾਇਆ ਸੀ, ਉਹਨੇ ਉਹੋ ਹੀ ਕੀਤਾ ਸਾਡੇ ਨਾਲ।
ਤੇ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਹੋਊਗਾ ਉਹਨਾਂ ਨੂੰ ਕਿ ਉਦੋਂ ਕਰਦੀਆਂ ਫਿਰਦੀਆਂ ਕਚਹਿਰੀ।
ਉਹਨਾਂ ਨੂੰ ਤੇ ਕਿਤੇ ਮਾਸਾ ਸ਼ਰਮ ਨਹੀਂ ਹੈਗੀ। ਮੰਮੀ ਨੂੰ ਇਹ ਵੀ ਗੱਲ ਦਾ ਪਤਾ ਸੀ ਕਿ ਮੈਨੂੰ ਇਹਨਾਂ ਨੇ ਘਰ ਨੀ ਗਾ ਵਾੜਨਾ ਹੈਗਾ, ਤਾਂ ਹੀ ਤੇ ਕੁੜੀ ਨੂੰ ਨਾਲ ਲਿਆਏ ਸੀ।